ਲੁਧਿਆਣੇ ਵਾਰਡ ਨੰਬਰ ਉਣੰਜਾ ਦੁਗਰੀ ਵਿੱਚ ਆਜ਼ਾਦ ਉਮੀਦਵਾਰ ਮਨਜੀਤ ਕੌਰ ਨਗਰ ਨਿਗਮ ਚੋਣਾਂ ਵਿੱਚ ਖੜੇ ਹੋਏ ਹਨ ਅਤੇ ਇਸ ਦੌਰਾਨ ਉਹਨਾਂ ਵੱਲੋਂ ਆਪਣੇ ਦਫ਼ਤਰ ਦਾ ਵੀ ਉਦਘਾਟਨ ਕੀਤਾ ਗਿਆ। ਉੱਥੇ ਇਸ ਦੌਰਾਨ ਉਹਨਾਂ ਦੇ ਸਮਰਥਨ ਵਿੱਚ ਪਹੁੰਚੇ ਲੋਕਾਂ ਵੱਲੋਂ ਕਿਹਾ ਗਿਆ ਕਿ ਪਾਰਟੀ ਨਾ ਵੇਖੀ ਜਾਵੇ, ਸਿਰਫ ਕੈਂਡੀਡੇਟਾਂ ਦੀ ਇਮਾਨਦਾਰੀ ਅਤੇ ਕੀਤੇ ਹੋਏ ਕੰਮਾਂ ਨੂੰ ਵੇਖਿਆ ਜਾਵੇ। ਇਸ ਦੌਰਾਨ ਉਹਨਾਂ ਦੇ ਸਮਰਥਨ ਵਿੱਚ ਪਹੁੰਚੇ ਲੋਕਾਂ ਨੇ ਕਿਹਾ ਕਿ ਸਿਰਫ ਲੈਟਰ ਬਾਕਸ ਦਾ ਬਟਨ ਦੱਬ ਕੇ ਆਜ਼ਾਦ ਉਮੀਦਵਾਰ ਮਨਜੀਤ ਕੌਰ ਨੂੰ ਸੇਵਾ ਦਾ ਮੌਕਾ ਦਿਓ ਅਤੇ ਨਗਰ ਨਿਗਮ ਚੋਣਾਂ ਵਿੱਚ ਜੇਤੂ ਬਣਾਓ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਅੱਜ ਦਫ਼ਤਰ ਖੁੱਲਿਆ ਵਾ, ਕਿੱਥੇ ਖੁੱਲਿਆ ਤੇ?
ਇਹ ਦਫ਼ਤਰ ਖੁੱਲਿਆ ਜੀ ਸਤਪਾਲ ਮਿੱਤਲ ਸਕੂਲ ਦੇ ਸਾਹਮਣੇ ਕਮਰਸ਼ੀਅਲ ਪਾਰਕ ਮਾਰਕੀਟ ਆ, ਉਹਦੀ ਪਾਰਕਿੰਗ 'ਚ ਖੁੱਲਿਆ ਸਰ ਇਹ। ਹਾਂਜੀ, ਇਹ ਵਾਰਡ ਨੰਬਰ ਉਣੰਜਾ ਵਾ ਜੀ।
ਵਾਰਡ ਨੰਬਰ ਕਿੰਨਾ ਜੀ? ਜੀ, ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਲੋਕਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਜੇ ਕਿਸੇ ਨੇ ਆਪਣੇ ਰੁਕੇ ਹੋਏ ਕੰਮ ਕਰਾਉਣੇ ਆ, ਅੱਛਾ ਕੈਂਡੀਡੇਟ ਜਿਤਾਉਣਾ ਵਾ, ਤੇ ਉਹ ਸੇਵਕ ਜੀ ਨੂੰ, ਸੇਵਕ ਦੇ ਮਾਤਾ ਜੀ ਨੂੰ, ਮਨਜੀਤ ਕੌਰ ਜੀ ਨੂੰ ਵੋਟ ਪਾਉਣ। ਹਾਂਜੀ, ਮਨਜੀਤ ਕੌਰ ਜੀ ਨੂੰ, ਸੇਵਕ ਨੂੰ ਵੋਟ ਪਾਉਣ ਤੇ ਬਹੁਤ ਹੀ ਖੁਸ਼ਕਿਸਮਤ ਹੋਣਗੇ ਉਹ ਸਾਰੇ ਮੁਹੱਲੇ ਵਾਲੇ ਜਾਂ ਇੱਕ ਕਲੋਨੀ ਵਾਲੇ, ਫੇਸ ਵਨ ਫੇਸ ਟੂ ਵਾਲੇ, ਕਿਉਂਕਿ ਜੋ ਹੈ ਪਿਛਲੇ ਢਾਈ ਸਾਲਾਂ ਤੋਂ ਨਾ ਕੌਂਸਲਰ ਹੁੰਦੇ ਹੋਏ ਵੀ ਕੀਤਾ ਇਹਨਾਂ ਨੇ, ਅਸੀਂ ਇਹਨਾਂ ਦਾ ਉਹ ਦੇਣਾ ਨਹੀਂ ਦੇ ਸਕਦੇ। ਵੀ ਜੇ ਕਿਤੇ ਸੜਕ ਤੇ ਪੈਚ ਵੀ ਲਾਉਣਾ ਉਹ ਵੀ ਆ, ਜੇ ਕਿਸੇ ਦਾ ਸੀਵਰੇਜ ਬੰਦ ਆ ਉਹ ਵੀ ਇਹਨਾਂ ਨੇ ਸਾਫ਼ ਕਰਾਇਆ, ਜੇ ਕੋਈ ਕਾਗਜ਼ ਪੱਤਰ ਸਾਈਨ ਕਰਾਉਣੇ ਆ ਕਿਸੇ ਐਮ ਐਲ ਏ ਕੋਲੋਂ ਕਰਾਉਣੇ ਜਾਂ ਕਿਸੇ ਅਫਸਰ ਕੋਲੋਂ ਕਰਾਉਣੇ, ਇਹਨਾਂ ਨੇ ਕਰਵਾ ਕੇ ਦਿੱਤੇ ਆ। ਇਹ ਬਹੁਤ ਮਿਹਨਤਕਸ਼ ਬੰਦੇ ਆ, ਯਾਨੀ ਹਰ ਕਿਸੇ ਦੇ ਕੰਮ ਆਉਣ ਵਾਲੇ, ਹਰ ਕਿਸੇ ਦੇ ਨਾਲ ਚੱਲਣ ਵਾਲੇ ਆ। ਜੇ ਕਿਸੇ ਨੇ ਮੈਰਿਜ ਰਜਿਸਟਰ ਕਰਾਉਣੀ ਆ ਉਹਦੇ ਲਈ ਵੀ ਇਹਨਾਂ ਨੇ ਸਾਥ ਦਿੱਤਾ, ਕੋਈ ਬਰਥ ਸਰਟੀਫਿਕੇਟ ਆ ਉਹਦੇ ਲਈ ਵੀ ਸਾਥ ਦਿੱਤਾ, ਕੋਈ ਸੁਵਿਧਾ ਸੈਂਟਰ ਦਾ ਕੰਮ ਆ ਉਹਦੇ ਲਈ ਵੀ ਇਹਨਾਂ ਨੇ ਸਾਥ ਦਿੱਤਾ, ਹਰ ਕਿਸੇ ਦਾ ਸਾਥ ਦਿੱਤਾ ਵਾ, ਕਿਸੇ ਨੂੰ ਨਾ ਨਹੀਂ ਕੀਤੀ ਇਹਨਾਂ ਨੇ।
ਵੋਟਰਾਂ ਨੂੰ ਅਪੀਲ ਕੀ ਕਰਨਾ ਚਾਹੋਗੇ?
ਉਹ ਵੋਟਰਾਂ ਨੂੰ ਹੱਥ ਜੋੜ ਕੇ ਅਪੀਲ ਕਰਾਂਗੇ ਕਿ ਸੇਵਕ ਜੀ ਦਾ ਚੋਣ ਨਿਸ਼ਾਨ ਆ ਲੈਟਰ ਬਾਕਸ, ਲੈਟਰ ਬਾਕਸ ਤੇ ਮੋਹਰ ਲਾ ਕੇ ਨਾ ਸਿਰਫ ਸਾਨੂੰ ਤਿੰਨ ਹਜ਼ਾਰ ਵੋਟਾਂ ਦੇ ਦਿਓ, ਬਾਕੀ ਜਿੰਨੀਆਂ ਮਰਜ਼ੀ ਜਿਹਨੂੰ ਮਰਜ਼ੀ ਪਾ ਦਿਓ, ਸਾਨੂੰ ਸਿਰਫ ਤਿੰਨ ਹਜ਼ਾਰ ਵੋਟ ਦੇ ਦਿਓ। ਹੱਥ ਜੋੜ ਕੇ ਬੇਨਤੀ ਆ, ਬਾਕੀ ਜਿਹਨੂੰ ਮਰਜ਼ੀ ਪਾ ਦਿਓ। ਅਠਾਰਾਂ ਹਜ਼ਾਰ ਵੋਟ ਆ, ਜਿੰਨੀ ਕੁ ਪੋਲ ਹੋ ਜਾਏ ਸਾਨੂੰ ਤਿੰਨ ਹਜ਼ਾਰ ਵੋਟ ਚਾਹੀਦੀ ਆ, ਤਿੰਨ ਹਜ਼ਾਰ ਵੋਟ ਸਾਨੂੰ ਮਿਲ ਜੇ ਅਸੀਂ ਜਿੱਤ ਗਏ। ਸਾਡੇ ਲਈ ਇੰਨੀ ਹੱਥ ਜੋੜ ਕੇ ਬੇਨਤੀ ਆ, ਤਿੰਨ ਹਜ਼ਾਰ ਵੋਟ ਦੇ ਦਿਓ ਬਸ, ਆਹ ਮੇਰੀ ਬੇਨਤੀ ਆ ਸਾਰਿਆਂ ਨੂੰ। ਬਹੁਤ ਹੀ ਅੱਛੇ ਕੈਂਡੀਡੇਟ ਆ, ਪਾਰਟੀ ਨਾ ਦੇਖੋ, ਪਾਰਟੀ ਨਾ ਦੇਖੋ, ਹੱਥ ਜੋੜ ਕੇ ਕਹਿੰਦਾ ਪਾਰਟੀ ਨਾ ਦੇਖੋ, ਕੈਂਡੀਡੇਟ ਦੇਖੋ, ਸਾਫ ਸੁਥਰਾ ਕੈਂਡੀਡੇਟ ਦੇਖੋ, ਮਿਹਨਤ ਕਰਨ ਵਾਲਾ, ਰਾਤ ਦਿਨ ਮਿਹਨਤ ਕਰਨ ਵਾਲਾ। ਲੋਕੀ ਕਹਿੰਦੇ ਆ, ਲੋਕੀ ਕਹਿੰਦੇ ਆ, ਲੇਕਿਨ ਇਹ ਬੰਦਾ ਕਰਕੇ ਦਿਖਾਊਗਾ, ਕਰਕੇ ਦਿਖਾਇਆ ਵਾ। ਇਹ ਹੱਥ ਜੋੜ ਕੇ ਬੇਨਤੀ ਆ, ਇਹਦੇ ਨਾਲ ਧੱਕਾ ਹੋਇਆ ਵਾ। ਬਾਕੀ ਮੈਂ ਸਾਰਿਆਂ ਦੀ ਗੁਜ਼ਾਰਿਸ਼ ਕਰਦਾ, ਸਾਰੇ ਪਿਆਰੇ ਸਿਰਫ ਤਿੰਨ ਹਜ਼ਾਰ ਵੋਟ ਇਹਨੂੰ ਪਾ ਦੇਣ, ਬਾਕੀ ਜਿਹਨੂੰ ਮਰਜ਼ੀ ਪਾ ਦੇਣ, ਸਾਨੂੰ ਕੁਝ ਨਹੀਂ ਚਾਹੀਦਾ।
ਦੇਖੋ, ਇਹ ਵਾਰਡ ਨੰਬਰ ਉਣੰਜਾ ਹੈ, ਕਿਉਂਕਿ ਮੈਨੂੰ ਇੱਥੇ ਲਗਾਤਾਰ ਤਿੰਨ ਸਾਲ ਹੋ ਗਏ ਕੰਮ ਕਰਦੇ ਹੋਏ, ਲੋਕਾਂ ਦਾ ਪਿਆਰ ਸਦਕਾ ਅੱਜ, ਕਿਉਂਕਿ ਦੇਖੋ ਪਾਰਟੀਆਂ ਕਿਧਰੇ ਨਾ ਕਿਧਰੇ ਹੋ ਸਕਦਾ ਕਿ ਸਰਮਾਏਦਾਰਾਂ ਨੂੰ ਅੱਗੇ ਕਰ ਦਿੰਦੀਆਂ, ਪਰ ਜਿਹੜੇ ਲੋਕ ਇੱਥੇ ਕੰਮ ਕਰਦੇ ਹੁੰਦੇ ਆ, ਜਿਹੜਾ ਸੇਵਾਦਾਰ ਕੰਮ ਕਰਦਾ ਹੁੰਦਾ, ਉਹ ਬਹਿ ਜਾਂਦੇ ਆ। ਪਰ ਮੈਨੂੰ ਲੱਗਦਾ ਕਿ ਕਿਧਰੇ ਨਾ ਕਿਧਰੇ ਜਦੋਂ ਇਹ ਟਿਕਟ ਕੱਟੀ ਗਈ ਤੇ ਮੇਰੇ ਘਰ ਦੇ ਬਾਹਰ ਦੋ ਸੌ ਬੰਦਾ ਰੋਇਆ। ਜਦੋਂ ਦੋ ਸੌ ਬੰਦਾ ਰੋਇਆ ਨਾ, ਉਹਨਾਂ ਨੇ ਇੱਕੋ ਗੱਲ ਕਹੀ ਕਿ ਸੇਵਕ ਜੀ ਤੁਹਾਨੂੰ ਖੜਨਾ ਚਾਹੀਦਾ, ਨਹੀਂ ਤਾਂ ਆਮ ਘਰਾਂ ਦੇ ਧੀਆਂ ਪੁੱਤਾਂ ਨੇ ਆਉਣਾ ਬੰਦ ਕਰਤਾ ਇਹਨਾਂ ਨਾਲ ਲਾਈਨ 'ਚ, ਕਿ ਇਹ ਲਾਈਨ 'ਚ ਸੌ ਵਾਰੀ ਆਉਣ ਤੋਂ ਪਹਿਲਾਂ ਸੋਚਣਗੇ। ਸੋ ਮੈਨੂੰ ਲੱਗਦਾ ਕਿ ਮੈਨੂੰ ਇਹ ਹੋਂਦ ਦੀ ਲੜਾਈ ਸੀਗੀ, ਆਮ ਪਰਿਵਾਰਾਂ ਦੀ ਹੋਂਦ ਦੀ ਲੜਾਈ ਸੀਗੀ, ਖੜਨਾ ਜ਼ਰੂਰ ਪੈਣਾ ਸੀਗਾ, ਠੀਕ ਹੈ। ਤੇ ਮੈਨੂੰ ਪਰ ਇੰਨਾ ਨਹੀਂ ਸੀਗਾ ਕਿ ਇੰਨਾ ਪਿਆਰ ਲੋਕਾਂ ਦਾ ਮਿਲੂਗਾ ਕਿ ਇੰਨੇ ਲੋਕ ਮੇਰੇ ਨਾਲ ਆ ਕੇ ਇੰਨੇ ਪਰਿਵਾਰ ਲਾ ਕੇ ਨਾਲ ਖੜ੍ਹ ਜਾਣਗੇ। ਸੋ ਮੈਂ ਇੱਕੋ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਝੋਲੀ ਅੱਡ ਕੇ ਕਹਿਣਾ ਕਿ ਮੇਰਾ ਸਾਥ ਦਿਓ, ਪਰ ਮੈਨੂੰ ਇੰਨਾ ਯਕੀਨ ਨਹੀਂ ਸੀਗਾ ਕਿ ਜਿੰਨੇ ਲੋਕ ਆ ਕੇ ਮੇਰੇ ਨਾਲ ਖੜ੍ਹ ਰਹੇ ਆ। ਮੈਨੂੰ ਕਾਲਾਂ ਆ ਰਹੀਆਂ, ਅਨਨੋਨ ਨੰਬਰ ਤੋਂ ਕਾਲ ਆ ਰਹੀਆਂ, ਮੇਰੇ ਕੋਲ ਨੰਬਰ ਨਹੀਂ ਸਹੀ ਕਈਆਂ ਦੇ, ਉਹ ਕਾਲ ਕਰ ਰਹੇ ਕਿ ਸੇਵਕ ਪੁੱਤ ਤੂੰ ਢਹਿ ਢੇਰੀ ਨਹੀਂ ਹੋਣਾ, ਤੂੰ ਮਨ ਨਹੀਂ ਉਦਾਸ ਕਰਨਾ, ਅਸੀਂ ਤੇਰੇ ਨਾਲ ਆ। ਅਸੀਂ ਕਈਆਂ ਮਜਬੂਰੀਆਂ ਜਿਹੜੇ ਪਾਰਟੀਆਂ ਨਾਲ ਦੂਜੀ ਵੀ ਚੱਲ ਰਹੇ, ਉਹ ਕਹਿੰਦੇ ਸਾਡੀ ਮਜਬੂਰੀ ਹੈ ਸਾਡੇ, ਪਰ ਪਰ ਅਸੀਂ ਜਿਹੜੀ ਵੋਟ ਹੈ ਅਸੀਂ ਤੇਰੇ ਨਾਲ ਸਾਥ ਕਰ ਦੇਵਾਂਗੇ, ਵੋਟ ਤੇ ਸਾਨੂੰ ਸਾਡੀ ਤੈਨੂੰ ਹੀ ਪਊਗੀ।
ਲੱਗ ਰਿਹਾ ਕਿ ਇਸ ਸਮੇਂ ਜਿਸ ਤਰ੍ਹਾਂ ਨਾਲ ਇਲਾਕੇ ਦਾ ਸਮਰਥਨ ਮਿਲ ਰਿਹਾ ਔਰ ਉਹਦੇ ਨਾਲ ਕਿੰਨਾ ਕੁ ਸਮ- ਤੁਹਾਨੂੰ ਲੱਗ ਰਿਹਾ ਤੁਹਾਡੀ ਜਿੱਤ ਮਜ਼ਬੂਤ ਹੋ ਰਹੀ ਹੈ?
ਦੇਖੋ, ਜਿੱਤ ਬਾਬਾ ਜੀ ਦੇ ਹੱਥ 'ਚ ਹੈ, ਲੋਕਾਂ ਦਾ ਸਾਥ ਹੈ, ਉਹ ਜਿੱਤ ਇੱਕੀ ਤਰੀਕ ਪਤਾ ਲੱਗੂਗੀ। ਮੈਨੂੰ ਲੱਗਦਾ ਇਹੀ ਪਿਆਰ ਰਿਹਾ ਤੇ ਇਹੀ ਦਫ਼ਤਰ ਦੇ ਬਾਹਰ ਢੋਲ ਵੱਜਣਗੇ।
ਤੇ ਤੁਹਾਨੂੰ ਬਿਠਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ?
ਬਿਲਕੁਲ, ਦੇਖੋ ਕਿਧਰੇ ਨਾ ਕਿਧਰੇ ਦੂਜੀ ਪਾਰਟੀਆਂ ਦੇ ਆ ਕੇ ਕਹਿੰਦੇ ਆ ਕਿ ਤੁਹਾਡਾ ਜੋ ਲੱਗਿਆ ਜੀ ਜਾਂ ਕੁਛ, ਪਰ ਨਹੀਂ, ਮੈਨੂੰ ਲੱਗਦਾ ਕਿ ਜੇ ਅਰਦਾਸ ਕਰਕੇ ਤੁਸੀਂ ਨਿਕਲ ਗਏ, ਇਹਨਾਂ ਲੋਕਾਂ ਦਾ ਮੈਂ ਕਦੀ ਸਿਰ ਨੀਵਾਂ ਨਹੀਂ ਹੋਣ ਦਊਂਗਾ ਤੇ ਨਾ ਮੈਂ ਕਦੀ ਹੁਣ ਇਸ ਚੀਜ਼ ਦੀ ਕਦੀ ਸੋਚਿਆ।
ਜੀ ਮਨ ਵੀ ਭਰਿਆ ਜਾਂਦਾ ਕਈ ਵਾਰੀ ਜਦੋਂ ਇੰਨਾ ਕੰਮ ਕੀਤਾ ਹੋਵੇ, ਉਸੇ ਇਲਾਕੇ 'ਚੋਂ ਆਜ਼ਾਦ ਖੜਨਾ ਪੈ ਰਿਹਾ।
ਦੇਖੋ, ਉਸ ਟਾਈਮ ਜ਼ਰੂਰ ਮਨ ਭਰਿਆ ਆਇਆ ਜਦੋਂ ਲਿਸਟ ਦੇਖੀ, ਮੇਰੇ ਤਾਂ ਹੱਥ ਫੋਨ ਹੀ ਡਿੱਗ ਗਿਆ ਸੀਗਾ ਕਿ ਇਹ ਕੀ ਹੋ ਗਿਆ। ਇਹ ਇਕੱਲਾ ਮੇਰੇ ਨਾਲ ਨਹੀਂ ਹੋਇਆ। ਮੈਨੂੰ ਨਾ ਉਸ ਟਾਈਮ ਜਦੋਂ ਜੇ ਪਾਰਟੀ ਦੀ ਟਿਕਟ ਮਿਲਦੀ, ਮੈਨੂੰ ਲੱਗਦਾ ਸੀਗਾ ਕਿ ਇਹ ਬੰਦਾ ਮੈਂ ਕਿੱਦਾਂ ਮਨਾਊਂਗਾ ਜਾਂ ਇਹ ਬੰਦੇ ਨੂੰ ਮੈਂ ਕਿੱਦਾਂ ਨਾਲ ਚਲਾਊਂਗਾ ਆਪਣੇ। ਉਹ ਬੰਦਿਆਂ ਤੱਕ ਦੇ ਮਨ ਭਰਿਆ ਆਏ, ਉਹ ਬੰਦਿਆਂ ਤੱਕ ਦੇ ਮੈਨੂੰ ਫੋਨ ਆਏ ਕਿ ਸੇਵਕ ਧੱਕਾ ਹੋ ਗਿਆ, ਕਿ ਤੇਰੇ ਨਾਲ ਧੱਕਾ ਹੋ ਗਿਆ ਅੱਜ, ਤੂੰ ਇੰਨੇ ਸਾਲ ਕੰਮ ਕੀਤਾ। ਪਰ ਮੈਨੂੰ ਲੱਗਦਾ ਕਿ ਕੋਈ ਗੱਲ ਨਹੀਂ, ਉਸ ਟਾਈਮ ਜ਼ਰੂਰ ਅਸੀਂ ਰੋਏ ਹਾਂ, ਉਸ ਟਾਈਮ ਜ਼ਰੂਰ ਘਰ ਦੇ ਬਾਹਰ ਐਂ ਲੱਗਿਆ ਕਿ ਪਤਾ ਨਹੀਂ ਕਿਹੜੀ ਟ੍ਰੈਜਡੀ ਹੋ ਗਈ ਸਾਡੇ ਨਾਲ। ਪਰ ਹੁਣ ਅਹਿਸਾਸ ਹੁੰਦਾ ਕਿ ਜੋ ਪਰਮਾਤਮਾ ਦੀ ਰਜ਼ਾ ਹੈ ਨਾ, ਉਹ ਬਹੁਤ ਵਧੀਆ ਕਿ ਲੋਕ ਮੇਰੇ ਨਾਲ ਖੜ੍ਹੇ ਹੋਏ ਆ।
ਤੇ ਹੁਣ ਅਗਲੀ ਵਾਰੀ ਜਿਹੜਾ ਹੁਣ ਤੁਹਾਡੇ ਬੋਰਡ ਵੀ ਪਾੜੇ ਜਾ ਰਹੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਕਈ ਜਗ੍ਹਾ ਤੇ ਦੇਖਿਆ ਜਾ ਰਿਹਾ।
ਦੇਖੋ, ਸਰਕਾਰ ਹੈ, ਧੱਕਾ ਚੱਲਣਾ ਸਾਨੂੰ ਵੀ ਪਤਾ, ਪਰ ਕਿੰਨਾ ਕੁ ਧੱਕਾ, ਕਿੰਨਾ ਧੱਕਾ ਕਰ ਲੋਗੇ? ਤਿੰਨ ਸਾਲ ਕੰਮ ਕੀਤਾ, ਮਿਹਨਤ ਕੀਤੀ, ਟਿਕਟ ਨਹੀਂ ਮਿਲੀ, ਇੱਕ ਇਹ ਧੱਕਾ ਹੋ ਗਿਆ। ਇਸ ਤੋਂ ਵੱਧ ਕੇ ਮੈਨੂੰ ਲੱਗਦਾ ਨਹੀਂ ਧੱਕਾ ਕਰ ਸਕਦੇ। ਜਿਹੜਾ ਨਾਲੇ ਜਿਨ੍ਹਾਂ ਨੇ ਵੋਟ ਪਾਣੀ ਹੈ ਉਹਨਾਂ ਨੇ ਅੰਦਰ ਜਾ ਕੇ ਬਟਨ ਦਬਾਉਣਾ, ਪਤਾ ਨਹੀਂ ਕਿਹਨੂੰ ਦਬਾ ਦੇਣਾ। ਮੈਂ ਵੀ ਨਹੀਂ ਕਹਿੰਦਾ ਮੈਨੂੰ ਦਬਾ ਦੇਣਾ, ਪਰ ਕਿਹਨੂੰ ਦਬਾ ਦੇਣਾ। ਲੋਕ ਇਹ ਨਾਲ ਨੇ ਅੰਦਰ, ਇਹ ਇਹ ਧੱਕੇ ਹੋ ਸਕਦਾ ਕਿ ਮੇਰੇ ਤੇ ਕੋਈ ਤਸ਼ੱਦਦ ਕਰ ਦੇਣ, ਪਰ ਇਹਨਾਂ ਤੇ ਤਾਂ ਨਹੀਂ ਕਰ ਸਕਦੇ। ਲੋਕਾਂ ਦਾ ਪਿਆਰ ਮਿਲ ਰਿਹਾ, ਲੋਕਾਂ ਦਾ ਸਾਥ ਮਿਲ ਰਿਹਾ, ਪਰਮਾਤਮਾ ਦੀ ਬਖਸ਼ਿਸ਼ ਨਾਲ ਜ਼ਰੂਰ ਜਿੱਤਾਂਗੇ।
ਸਰ, election ਜਿੱਤਣ ਤੋਂ ਬਾਅਦ ਪਹਿਲੇ ਆਧਾਰ ਤੇ ਕੰਮ ਕਿਹੜੇ ਹੋਣਗੇ ਮੇਨ?
ਸਭ ਤੋਂ ਪਹਿਲਾਂ ਜਿਹੜੇ ਤੁਸੀਂ ਗੱਲ ਕਹੀ ਹੈ, ਸਭ ਤੋਂ ਪਹਿਲਾਂ ਨਾ ਮੈਂ ਇਹ ਸਾਰਿਆਂ ਦੇ ਜਿਹੜੀ ਝੋਲੀ ਅੱਡ ਕੇ ਮੰਗੇ ਆ, ਇਹ ਸਾਰਿਆਂ ਦਾ ਧੰਨਵਾਦ ਕਰੂੰਗਾ ਤੇ ਇਹਨਾਂ ਦੇ ਨਾ ਇੱਕ ਜਿੱਥੇ ਖੜੇ ਹੋਣਗੇ ਸਾਰਿਆਂ ਦੇ ਚਰਨ ਧੂੜ ਲੈ ਕੇ ਆਪਣੇ ਮੱਥੇ ਤੇ ਲਾਊਂਗਾ ਤੇ ਉਹ ਦਰ ਤੇ ਜਾ ਕੇ ਕਹੂੰਗਾ ਕਿ ਕਦੀ ਇਹੋ ਜਿਹਾ ਗਲਤ ਕੰਮ ਨਾ ਮੇਰੇ ਤੋਂ ਕਰਾ ਦੀ ਕਿ ਇਹਨਾਂ ਦੇ ਕਦੀ ਜਿਹੜੇ ਮੇਰੇ ਮਗਰ ਨਾਲ ਖੜੇ ਆ, ਕਦੀ ਇਹਨਾਂ ਦਾ ਸਿਰ ਨੀਵਾਂ ਹੋ ਜਾਏ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੋਕਾਂ ਨੂੰ ਫਿਰ ਤੋਂ ਅਪੀਲ ਕਰੂੰਗਾ ਕਿ ਸੇਵਕ ਤੁਸੀਂ ਖੜਾਇਆ, ਤੁਸੀਂ ਖੜਾਤਾ, ਮੈਂ ਆਪਣਾ ਫਰਜ਼ ਨਿਭਾਤਾ ਹੁਣ। ਪਰ ਇਹੀ ਗੱਲ ਕਹੂੰਗਾ ਲਾਸਟ ਵਿੱਚ ਕਿ ਹੁਣ ਤੁਸੀਂ ਆਪਣਾ ਫਰਜ਼ ਨਿਭਾ ਦਿਓ। ਆਮ ਧੀਆਂ ਪੁੱਤਾਂ ਦੀ ਹੋਂਦ ਦੀ ਲੜਾਈ ਹੈ, ਇਹ ਲੜਾਈ 'ਚ ਮੇਰਾ ਸਾਥ ਦਿਓ। ਇਹ ਮੇਰੀ ਇਕੱਲੇ ਦੀ ਲੜਾਈ ਨਹੀਂ ਗੀ, ਇਹ ਤੁਹਾਡੇ ਸਾਰਿਆਂ ਦੀ ਲੜਾਈ ਹੈ। ਇਹਦੇ ਅੰਦਰ ਮੇਰਾ ਸਾਥ ਦਿਓ ਤਾਂ ਜੋ ਇੱਕ ਮਿਸਾਲ ਬਣ ਸਕੇ ਕਿ ਆਮ ਧੀਆਂ ਪੁੱਤਾਂ ਵੀ ਇਸ ਲਾਈਨ 'ਚ ਅੱਗੇ ਜਾ ਸਕਦੇ।
ਲਾਸਟ ਦੇ ਵਿੱਚ ਦਫ਼ਤਰ ਕਿੱਥੇ ਖੋਲਿਆ, ਪੂਰੀ ਲੋਕੇਸ਼ਨ ਵਗੈਰਾ ਦੱਸ ਦਿਓ।
ਆਪਣਾ ਸਤਪਾਲ ਮਿੱਤਲ ਸਕੂਲ ਦੇ ਸਾਹਮਣੇ ਬਿਲਕੁਲ ਦਫ਼ਤਰ ਖੋਲ੍ਹਿਆ ਤੇ ਇੱਥੇ ਸਭ ਤੋਂ ਪਹਿਲਾਂ ਉਦਘਾਟਨ ਦੇ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਅਸੀਂ ਸ਼ੁਰੂਆਤ ਕਰ ਰਹੇ ਹਾਂ, ਕਿਉਂਕਿ ਜਦੋਂ ਬਾਬਾ ਜੀ ਦਾ ਆਸ਼ੀਰਵਾਦ ਤੁਹਾਡੇ ਨਾਲ ਹੁੰਦਾ ਤੇ ਬੰਦਾ ਬਹੁਤ ਬੁਲੰਦੀਆਂ ਤੇ ਜਾਂਦਾ, ਕੋਈ ਰਾਹ 'ਚ ਅੜਚਨ ਨਹੀਂ ਆਉਂਦੀ।
ਜੀ, ਮੌਜੂਦਾ ਮੌਜੂਦਾ ਵਿ- ਮੌਜੂਦਾ ਵਿਧਾਇਕ ਨੇ, ਉਹ ਆਪਣੇ ਬੇਟੇ ਨੂੰ ਉਧਰ ਲੜਾ ਰਹੇ ਨੇ ਤੇ ਇੱਕ ਪਾਸੇ ਦੂਜੇ ਪਾਸੇ ਤੁਸੀਂ ਲੜ ਰਹੇ ਹੋ, ਲੱਗ ਰਿਹਾ ਕਿ ਕੋਈ ਨਾ ਕੋਈ ਧੱਕਾ ਵੀ ਹੋਏਗਾ?
ਵਾਰਡ ਨੰਬਰ ਕਿੰਨਾ ਤੇ ਚੋਣ ਨਿਸ਼ਾਨ?
ਨਹੀਂ, ਮੈਨੂੰ ਇਸ ਗੱਲੋਂ ਮੈਂ ਨਾ ਕੋਈ ਟਿੱਪਣੀ ਕਰੂੰਗਾ ਕਿ ਧੱਕਾ ਹੋਊਗਾ ਜਾਂ ਨਹੀਂ ਹੋਊਗਾ, ਉਹ ਸਮਾਂ ਜਾਣਦਾ। ਪਰ ਇੰਨਾ ਪਤਾ ਹੈ ਕਿ ਲੋਕ ਨਾਲ ਨੇ ਤੁਹਾਡੇ ਨਾਲ, ਉਸ ਪਰਮਾਤਮਾ ਜਦੋਂ ਨਿਗਾਹ ਸਵੱਲੀ ਹੋਏ ਤੇ ਇਸ ਤੋਂ ਵੱਡਾ ਕੋਈ ਤੁਹਾਡੇ ਨਾਲ ਕੋਈ ਧੱਕਾ ਨਹੀਂ ਹੁੰਦਾ।
ਵਾਰਡ ਨੰਬਰ ਦੱਸ ਦਿਓ ਤੇ ਚੋਣ ਨਿਸ਼ਾਨ ਦੱਸ ਦਿਓ।
ਮੇਰਾ ਵਾਰਡ ਨੰਬਰ ਹੈ ਵਾਰਡ ਨੰਬਰ ਉਣੰਜਾ, ਇੱਥੋਂ ਮਨਜੀਤ ਕੌਰ ਸੇਵਕ ਮੇਰੇ ਮਾਤਾ ਜੀ ਹੈ, ਉਹ ਆਜ਼ਾਦ ਉਮੀਦਵਾਰ ਹੈ ਤੇ ਚੋਣ ਨਿਸ਼ਾਨ ਹੈ ਲੈਟਰ ਬਾਕਸ, ਜਿਹੜਾ ਇੱਕੀ ਤਰੀਕ ਮੈਂ ਸਾਰਿਆਂ ਨੂੰ ਅਪੀਲ ਕਰ ਰਿਹਾ, ਇੱਕੀ ਤਰੀਕ ਨੂੰ ਤੁਸੀਂ ਚੋਣ ਨਿਸ਼ਾਨ ਲੈਟਰ ਬਾਕਸ ਤੇ ਵੋਟਾਂ ਪਾ ਕੇ ਜਿੱਤ ਯਕੀਨੀ ਬਣਾਓ। ਆਮ ਧੀਆਂ ਪੁੱਤਾਂ, ਆਮ ਜਿਹੜੇ ਧੀ ਪੁੱਤ ਨੇ ਜਿਹੜੇ ਇਹ ਲਾਈਨ 'ਚ ਅੱਗੇ ਵਧਣਾ ਚਾਹੁੰਦੇ ਆ, ਉਹ ਇੱਕ ਇਤਿਹਾਸ ਰਚ ਦਿਓ ਕਿ ਇੱਕ ਆਮ ਪਰਿਵਾਰਾਂ 'ਚ ਉੱਠਿਆ ਕੰਮ ਕਰਨ ਵਾਲਾ ਬੱਚਾ ਵੀ ਅੱਗੇ ਜਾ ਸਕਦਾ।